ਦੋ ਹਜ਼ਾਰ ਸਤਾਈ ਦੇ ਵਿੱਚ ਆਮ ਪਾਰਟੀ ਵਾਲੇ ਕਹਿੰਦੇ ਸਾਡੀ ਸਰਕਾਰ ਆਊਗੀ, ਬੀਜੇਪੀ ਵਾਲੇ ਕਹਿੰਦੇ ਸਾਡੀ ਸਰਕਾਰ ਆਊਗੀ, ਅਸੀਂ ਕੰਮ ਜ਼ਿਆਦਾ ਕੀਤੇ, ਤੇ ਇੱਧਰ ਅਕਾਲੀ ਦਲ ਵਾਲੇ ਕਹਿੰਦੇ ਸਾਡੀ ਸਰਕਾਰ ਆਊਗੀ, ਤੇ ਕਾਂਗਰਸ ਵਾਲੇ ਕਹਿੰਦੇ ਅਸੀਂ ਤਾਂ ਕੰਮਾਂ ਦੀ ਝੜੀ ਲਗਾ ਦਿੱਤੀ, ਇੰਨੇ ਕੰਮ ਕੀਤੇ ਹੁਣ ਤੱਕ ਕਿ ਸਾਡੀ ਸਰਕਾਰ ਆਊਗੀ। ਹੋਰ ਤਾਂ ਹੋਰ ਬੀਐਸਪੀ ਵਾਲੇ ਕਹਿੰਦੇ ਸਾਡੀ ਸਰਕਾਰ ਆਊਗੀ, ਅਸੀਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕੀਤਾ। ਪਰ ਪੰਜਾਬ ਦੇ ਵਿੱਚ ਕਿਸ ਨੇ ਸਭ ਤੋਂ ਜ਼ਿਆਦਾ ਕੰਮ ਕੀਤਾ, ਕਿਸ ਨੇ ਸਭ ਤੋਂ ਘੱਟ ਕੀਤਾ, ਮੈਂ ਉਹਨਾਂ ਦੀ ਸਾਰਿਆਂ ਦੀ ਲਿਸਟ ਅੱਜ ਬਣਾ ਕੇ ਲੈ ਕੇ ਆਇਆ। ਕੌਣ ਸੱਚਾ, ਕੌਣ ਝੂਠਾ, ਇਸ ਦਾ ਵੇਰਵਾ ਮੈਂ ਪੂਰੀ ਚੰਗੀ ਤਰ੍ਹਾਂ ਲਿਖਿਆ ਹੋਇਆ। ਤੁਹਾਨੂੰ ਕੱਲੀ ਕੱਲੀ ਗੱਲ ਦੱਸੂੰਗਾ, ਕਿਹੜੀ ਪਾਰਟੀ ਨੇ ਕਿਹੜੇ ਕਿਹੜੇ ਕੰਮ ਕਰੇ, ਕਿਹੜੀ ਨੇ ਕਿਸ ਦਾ ਕਿੰਨਾ ਨੁਕਸਾਨ ਕਰਿਆ। ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਆਊਗੀ, ਕਿਹੜੀ ਪਾਰਟੀ ਦੀ ਹੁਣ ਜਿੱਤ ਹੋਣ ਵਾਲੀ ਹੈ, ਕਿਹਦੀ ਸਰਕਾਰ ਬਣੂਗੀ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਚੈਨਲ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹਿਣਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਨਵੀਂ ਤੋਂ ਨਵੀਂ ਅਪਡੇਟ ਪਹੁੰਚਦੀ ਰਹੇ। ਪਰਮਾਤਮਾ ਤੁਹਾਡੀ ਲੰਮੀ ਉਮਰ ਜਰੂਰ ਕਰਨਗੇ। ਤਾਂ ਆਓ ਹੁਣ ਜਾਣਦੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਜਦ ਕਿ ਸਾਰੀਆਂ ਪਾਰਟੀਆਂ ਆਪਣੇ ਆਪਣੇ ਬੜੇ ਬੜੇ ਦਾਅਵੇ ਕਰ ਰਹੀਆਂ ਕਿ ਮੈਂ ਆਹ ਕੰਮ ਕੀਤਾ, ਕਿ ਮੈਂ ਆਹ ਕੰਮ ਕੀਤਾ। ਅੱਜ ਮੈਂ ਉਸ ਕੰਮ ਦਾ ਵੇਰਵਾ ਤੁਹਾਡੇ ਸਾਹਮਣੇ ਲੈ ਕੇ ਆਇਆ, ਤਾਂ ਆਓ ਆਪਾਂ ਜਾਣਦੇ ਹਾਂ। ਆਮ ਪਾਰਟੀ ਵਾਲੇ ਕਹਿੰਦੇ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਉਸ ਦੇ ਵਿੱਚੋਂ ਘੱਟੋ ਘੱਟ ਅੱਸੀ ਪਰਸੈਂਟ ਗਰੰਟੀਆਂ ਹੁਣ ਤੱਕ ਪੂਰੀਆਂ ਕਰਤੀਆਂ। ਤੇ ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇੱਕ ਵਾਰੀ ਮੁੱਖ ਮੰਤਰੀ ਹੋਰ ਬਣਾਓ, ਤਾਂ ਜੋ ਪੰਜ ਸਾਲਾਂ ਤੋਂ ਬਾਅਦ ਅਸੀਂ ਹੋਰ ਪੰਜ ਸਾਲ ਲੈ ਕੇ ਉਹ ਗਰੰਟੀਆਂ ਵੀ ਜਿਹੜੀਆਂ ਰਹਿ ਗਈਆਂ ਉਹ ਵੀ ਪੂਰੀਆਂ ਕਰ ਸਕੀਏ, ਤੇ ਅਸੀਂ ਮਤਲਬ ਪੰਜਾਬ ਨੂੰ ਸੋਨੇ ਦਾ ਪੰਜਾਬ ਬਣਾ ਦਾਂਗੇ, ਸੋਨੇ ਦੀ ਚਿੜੀ ਬਣਾਵਾਂਗੇ, ਕਿ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਵਾਂਗੇ। ਆਮ ਪਾਰਟੀ ਦਾ ਕਹਿਣਾ ਕਿ ਅਸੀਂ ਕਲੀਨਿਕ ਖੋਲ੍ਹੇ, ਹੌਸਪੀਟਲ ਖੋਲ੍ਹੇ, ਸਿੱਖਿਆ ਕੇਂਦਰ ਖੋਲ੍ਹੇ, ਸਕੂਲ ਕਾਲਜ ਖੋਲ੍ਹੇ, ਤੇ ਅਸੀਂ ਇੰਨੇ ਕੰਮ ਕੀਤੇ ਹੈ ਕਿ ਅਸੀਂ ਗਿਣਾ ਵੀ ਨਹੀਂ ਸਕਦੇ। ਦੂਜੇ ਪਾਸੇ ਹੁਣ ਸੁਣ ਲਓ, ਜਿਹੜੀ ਕਾਂਗਰਸ ਸਰਕਾਰ ਹੈ ਉਹ ਕਹਿੰਦੀ ਅਸੀਂ ਇੰਨੇ ਜ਼ਿਆਦਾ ਕੰਮ ਕੀਤੇ ਕਿ ਜੇ ਅਸੀਂ ਗਿਣਤੀ ਕਰਾ ਦਈਏ ਨਾ ਕਿ ਇੰਨੀ ਲੰਬੀ ਲਿਸਟ ਬਣ ਜਾਵੇਗੀ ਕਿ ਦੋ ਦਿਨ ਤੱਕ ਘੱਟੋ ਘੱਟ ਉਸ ਨੂੰ ਲਿਖਣ ਵਿੱਚ ਲੱਗ ਜਾਣੇ ਹੈ। ਪਰ ਮੈਂ ਲਿਸਟ ਬਣਾ ਕੇ ਲੈ ਕੇ ਆਇਆ, ਉਹ ਵੀ ਧਿਆਨ ਨਾਲ ਸੁਣੋ। ਕਾਂਗਰਸ ਪਾਰਟੀ ਵਾਲੇ ਕਹਿੰਦੇ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਉਪਜਾਊ ਬਣਾਈਆਂ, ਕਿਸਾਨਾਂ ਦਾ ਕਰਜ਼ਾ ਮਾਫ ਕਰਾਇਆ, ਤੇ ਅਸੀਂ ਸਿੱਖਿਆ ਕੇਂਦਰ ਖੋਲ੍ਹੇ, ਤੇ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ, ਅਸੀਂ ਨੌਕਰੀਆਂ ਦਿੱਤੀਆਂ। ਜਿੰਨੀਆਂ ਨੌਕਰੀਆਂ ਸਾਡੀ ਸਰਕਾਰ ਦੇ ਸਮੇਂ ਦੇ ਵਿੱਚ ਦਿੱਤੀਆਂ ਗਈਆਂ ਅੱਜ ਤੱਕ ਕਦੇ ਵੀ ਨਹੀਂ ਦਿੱਤੀਆਂ ਗਈਆਂ।
ਤੇ ਬਾਕੀ ਪਾਰਟੀਆਂ ਵੀ ਹੋਰ ਕੀ ਕੁਝ ਕਹਿੰਦੀਆਂ, ਮੈਂ ਤੁਹਾਨੂੰ ਦੱਸਦਾ। ਅਕਾਲੀ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਸਭ ਤੋਂ ਜ਼ਿਆਦਾ ਵੱਡਾ ਮੁੱਦਾ ਤਾਂ ਅਸੀਂ ਚੁੱਕਿਆ, ਕਿਸਾਨਾਂ ਦੇ ਹੱਕ 'ਚ ਤਾਂ ਅਸੀਂ ਖੜ੍ਹੇ ਹਾਂ, ਅਸੀਂ ਸੰਸਦ ਦੇ ਵਿੱਚ ਕਿਸਾਨਾਂ ਦੇ ਬਾਰੇ ਆਵਾਜ਼ ਚੁੱਕੀ ਕਿ ਲੈਂਡ ਪੂਲਿੰਗ ਨੀਤੀ ਨੂੰ ਰੱਦ ਕੀਤਾ ਜਾਵੇ, ਇਹ ਲੈਂਡ ਪੂਲਿੰਗ ਨੀਤੀ ਅਸੀਂ ਰੱਦ ਕਰਵਾਈ, ਅਸੀਂ ਕਾਲੇ ਕਾਨੂੰਨ ਰੱਦ ਕਰਵਾਏ ਤੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹੇ ਤੇ ਅਸੀਂ ਸੜਕਾਂ ਬਣਾਈਆਂ ਤੇ ਅਸੀਂ ਸਕੂਲ ਕਾਲਜ ਬਣਵਾਏ, ਅਸੀਂ ਹੋਸਪਿਟਲ ਬਣਾ, ਅਸੀਂ ਕਲੀਨਿਕ ਬਣਾਏ ਤੇ ਅਸੀਂ ਹੋਰ ਵੱਡੇ ਵੱਡੇ ਮਹਿਕਮੇ ਬਣਾਏ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਗਿਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਉਹਨਾਂ ਨੇ ਦੱਸਿਆ ਕਿ ਅਸੀਂ ਆਪਣੀ ਸਰਕਾਰ ਦੇ ਵਿੱਚ ਹੁਣ ਤੱਕ ਜਿੰਨਾ ਟਾਈਮ ਵੀ ਉਹਨਾਂ ਦੀ ਸਰਕਾਰ ਰਹੀ ਹੈ, ਉਹਨਾਂ ਨੇ ਦੱਸਿਆ ਕਿ ਅਸੀਂ ਘੱਟੋ ਘੱਟ ਪੰਜ ਲੱਖ ਬਹੱਤਰ ਹਜ਼ਾਰ ਨੌਕਰੀਆਂ ਦਿੱਤੀਆਂ। ਇਹ ਵੱਡਾ ਦਾਅਵਾ ਕੀਤਾ ਕਿ ਇਹ ਸੱਚ ਹੈ ਕਿ ਝੂਠ ਹੈ, ਮੈਂ ਤੁਹਾਨੂੰ ਦੱਸਦਾ, ਵੇਟ ਕਰੋ। ਤੇ ਹੁਣ ਇਹ ਵੀ ਸੁਣ ਲਓ, ਜਿਹੜੇ ਬੀਜੇਪੀ ਵਾਲੇ ਉਹ ਕੀ ਕਹਿੰਦੇ ਆ। ਉਹ ਕਹਿੰਦੇ ਕਿ ਅਸੀਂ ਸਭ ਤੋਂ ਵੱਡਾ ਭਲਾ ਤਾਂ ਅਸੀਂ ਕੀਤਾ ਪੰਜਾਬ ਦਾ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਉਤਰੇ ਹਾਂ ਤੇ ਅਸੀਂ ਕਿਸਾਨਾਂ ਦੀ ਲੈਂਡ ਪੂਲਿੰਗ ਜਿਹੜੀ ਨੀਤੀ ਹੈ ਇਹ ਰੱਦ ਕਰਵਾਤੀ, ਕਰਜ਼ਾ ਮਾਫ ਕੀਤਾ, ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਅਸੀਂ ਬਚਾਈਆਂ, ਵੱਡੇ ਵੱਡੇ ਹਸਪਤਾਲ ਖੋਲ੍ਹ ਦਿੱਤੇ ਤੇ ਵੱਡੇ ਵੱਡੇ ਸਕੂਲ ਕਾਲਜ ਖੋਲ੍ਹ ਦਿੱਤੇ, ਧਰਮਸ਼ਾਲਾ ਬਣਾ ਦਿੱਤੀਆਂ। ਲੋ ਜੀ, ਬੀਜੇਪੀ ਵਾਲਿਆਂ ਨੇ ਵੀ ਇੰਨੇ ਕੰਮ ਗਿਣਾ ਦਿੱਤੇ ਕਿ ਗਿਣਤੀ ਕਰਦਿਆਂ ਥੱਕ ਜਾਂਦਾ ਬੰਦਾ। ਦੂਜੋ ਪੰਜਵੀਂ ਪਾਰਟੀ ਦੀ ਗੱਲ ਸੁਣ ਲਓ, ਬੀਐਸਪੀ ਵਾਲਿਆਂ ਦੀ। ਉਹ ਕਹਿੰਦੇ ਜਿੰਨੇ ਵੀ ਕੰਮ ਕੀਤੇ ਸਾਰੇ ਹੀ ਕੰਮ ਅਸੀਂ ਕੀਤੇ ਪੰਜਾਬ ਦੇ ਵਿੱਚ। ਪਰ ਆਹ ਤਾਂ ਮੈਨੂੰ ਸ਼ਰੇਆਮ ਹੀ ਝੂਠ ਲੱਗਦਾ ਕਿ ਉਹ ਨਾ ਤਾਂ ਕਦੇ ਸਰਕਾਰ ਆਈ ਹੈ ਤੇ ਨਾ ਹੀ ਕਦੇ ਇੱਥੇ ਕੰਮ ਹੋਇਆ ਉਹਨਾਂ ਦੇ ਹੁੰਦੇ। ਇਹ ਤਾਂ ਇੱਕ ਵੱਡਾ ਝੂਠ ਹੋ ਸਕਦਾ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਇਹਦੇ ਬਾਰੇ ਕੋਈ ਕੁਝ ਕਹਿ ਨਹੀਂ ਸਕਦਾ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਕਿ ਅਸਲ ਸੱਚਾਈ ਕੌਣ ਹੈ, ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ ਤੇ ਕਿਸ ਨੇ ਹੁਣ ਤੱਕ ਸਭ ਤੋਂ ਜ਼ਿਆਦਾ ਕੰਮ ਕੀਤੇ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰੇ ਜਿਹੜੀ ਸਰਕਾਰ ਹੈ ਆਮ ਪਾਰਟੀ ਦੀ ਜਾਂ ਫਿਰ ਕਾਂਗਰਸ ਪਾਰਟੀ ਦੀ ਬਣ ਸਕਦੀ ਹੈ, ਪਰ ਕੰਮ ਤੋਂ ਸਭ ਪਰ ਕੰਮ ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਗਿਣਤੀ, ਜੋ ਲਿਸਟ ਬਣਾ ਕੇ ਮੈਂ ਸਾਹਮਣੇ ਨੈੱਟ ਤੋਂ ਰੱਖੀ ਹੈ, ਉਹ ਲਿਸਟ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਆਈ ਹੈ। ਸਭ ਤੋਂ ਜ਼ਿਆਦਾ ਕੰਮ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਕੀਤੇ ਹੈ। ਬੇਸ਼ੱਕ ਉਹ ਹੁਣ ਪਾਰਟੀ ਪੂਰੀ ਤਰ੍ਹਾਂ ਪਿੱਟ ਚੁੱਕੀ ਹੈ, ਕਿਉਂਕਿ ਉਸਨੇ ਜਦੋਂ ਬੇਅਦਬੀਆਂ ਹੋਈਆਂ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾਈ, ਜਿਸ ਕਰਕੇ ਅੱਜ ਅਕਾਲੀ ਦਲ ਪਾਰਟੀ ਪੂਰੀ ਤਰ੍ਹਾਂ ਪਿੱਟ ਚੁੱਕੀ ਹੈ ਤੇ ਉਸ ਨੂੰ ਹਾਰ ਤਾਂ ਹੁਣ ਮੰਨਣੀ ਓ ਪੈਣੀ ਹੈ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦਾ ਕੋਈ ਵੀ ਇਰਾਦਾ ਨਹੀਂ ਕਿ ਇਹ ਪਾਰਟੀ ਆ ਜਾਵੇ ਤੇ ਨਾ ਹੀ ਬੀਐਸਪੀ ਆਂਦੀ, ਇਹ ਤਾਂ ਬਿਲਕੁਲ ਕਲੀਅਰ ਹੈ।
ਟੱਕਰ ਤਿੰਨ ਪਾਰਟੀਆਂ ਦੀ ਪੈਣੀ ਹੈ, ਆਮ ਪਾਰਟੀ ਦੀ, ਕਾਂਗਰਸ ਪਾਰਟੀ ਦੀ, ਬੀਜੇਪੀ ਪਾਰਟੀ ਦੀ। ਪਰ ਜਿਹੜੀ ਅਸਲੀ ਟੱਕਰ ਹੈ ਉਹ ਦੋ ਪਾਰਟੀਆਂ ਦੀ ਪੈਣੀ ਹੈ, ਆਮ ਪਾਰਟੀ ਦੀ ਆਮ ਪਾਰਟੀ ਦੀ ਤੇ ਕਾਂਗਰਸ ਦੀ। ਇਹਨਾਂ ਦੋਨਾਂ ਦੇ ਵਿੱਚੋਂ ਇੱਕ ਦੀ ਸਰਕਾਰ ਆਵੇਗੀ ਤੇ ਜੇਕਰ ਆਮ ਪਾਰਟੀ ਵਾਲੇ ਹੋਰ ਵਧੀਆ ਕੰਮ ਕਰਦੇ ਹੈ ਤਾਂ ਸੌ ਪਰਸੈਂਟ ਆਮ ਪਾਰਟੀ ਦੀ ਸਰਕਾਰ ਆ ਸਕਦੀ ਹੈ। ਤੇ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਆਵੇਗੀ? ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਆਸ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ।